ਪੰਜਾਬ ਸਰਕਾਰ ਨੇ ਆਪਣੇ ਸਿਆਸੀ ਪੈਰ ਹੋਰ ਮਜ਼ਬੂਤੀ ਨਾਲ ਜਮਾਉਣ ਲਈ ਇੱਕ ਬੜੀ ਵੱਡੀ ਰਣਨੀਤੀ ਘੜੀ ਹੈ। ਉਸ ਰਣਨੀਤੀ ਤਹਿਤ ਸ਼ਹਿਰਾਂ ਤੇ ਪਿੰਡਾਂ ਦੇ ਧੁਰ ਅੰਦਰ ਜਾ ਕੇ ਵਿਕਾਸ ਕਰਨ, ਵੱਡੇ ਪੱਧਰ ਤੇ ਭਰਤੀਆਂ ਕਰਨ ਦਾ ਇੱਕ ਪ੍ਰੋਗਰਾਮ ਬਣਾਇਆ। ਇਸ ਪ੍ਰੋਗਰਾਮ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ। ਸਰਪੰਚਾਂ ਨੂੰ 2000 ਰੁਪਇਆ ਮਾਨ ਭੱਤਾ ਦੇਣ ਦਾ ਫੈਸਲਾ ਲਿਆ। ਬਹੁਤ ਵੱਡਾ ਫੈਸਲਾ। 13 ਸਾਲਾਂ ਬਾਅਦ ਮਾਨ ਭੱਤੇ ਵਿੱਚ 800 ਰੁਪਏ ਦਾ ਵਾਧਾ ਕੀਤਾ ਗਿਆ। ਕਹਿੰਦੇ ਨੇ ਵੀ ਸਰਪੰਚ ਜਿਹੜੇ ਨੇ ਉਹ ਕਿਸੇ ਵੀ ਸੂਬੇ ਦੇ, ਦੇਸ਼ ਦੇ ਲੋਕਤੰਤਰ ਦੇ ਪੈਰ ਹੁੰਦੇ ਨੇ ਔਰ ਸ਼ਾਇਦ ਪੰਜਾਬ ਸਰਕਾਰ ਨੇ ਵੀ ਉਹਨਾਂ ਪੈਰਾਂ ਦੀ ਪਕੜ ਨੂੰ ਮਜ਼ਬੂਤ ਕਰਨ ਲਈ ਹੁਣ ਸਰਪੰਚਾਂ ਨੂੰ 2000 ਰੁਪਏ ਮਹੀਨਾ ਮਾਨ ਭੱਤਾ ਦੇਣ ਦਾ ਫੈਸਲਾ ਲਿਆ। 13,236 ਸਰਪੰਚਾਂ ਨੂੰ ਪ੍ਰਤੀ ਮਹੀਨਾ 2000 ਰੁਪਏ ਮਾਨ ਭੱਤਾ ਮਿਲੂਗਾ ਔਰ ਇਹਦੇ ਲਈ ਕਿਹਾ ਜਾ ਰਿਹਾ ਵੀ ਇੱਕ ਸਾਲ 'ਚ 32 ਕਰੋੜ ਰੁਪਏ ਖਰਚ ਹੋਣਗੇ। ਇਹ 32 ਕਰੋੜ ਰੁਪਏ ਖਰਚ ਕੇ ਮਾਨ ਸਰਕਾਰ ਨੇ 13,236 ਸਰਪੰਚਾਂ ਤੱਕ ਸਿੱਧੀ ਪਹੁੰਚ ਕਰਨ ਦਾ ਇੱਕ ਵਸੀਲਾ ਬਣਾ ਲਿਆ ਔਰ ਨਾਲ ਇੱਕ ਹੋਰ ਐਲਾਨ ਕਰ ਦਿੱਤਾ, ਜਿਹੜਾ ਪਿੰਡ ਨਸ਼ਾ ਮੁਕਤ ਆਪਣੇ ਆਪ ਨੂੰ ਐਲਾਨੇਗਾ ਉਹਨੂੰ 1 ਲੱਖ ਰੁਪਇਆ ਵਿਕਾਸ ਕਰਨ ਲਈ ਵਿਸ਼ੇਸ਼ ਤੌਰ ਤੇ ਦਿੱਤਾ ਜਾਊਗਾ। ਤੇ ਜਦੋਂ ਸਰਕਾਰ 1 ਲੱਖ ਰੁਪਇਆ ਕਿਸੇ ਪੰਚਾਇਤ ਨੂੰ ਦਊਗੀ ਤੇ ਕੁਦਰਤੀ ਆ ਉਸ ਪਿੰਡ ਵਿੱਚ ਆਮ ਆਦਮੀ ਪਾਰਟੀ ਦੀ ਚਰਚਾ ਹੋਊਗੀ। ਔਰ ਇਸ ਤੋਂ ਇਲਾਵਾ ਇਹ ਵੀ ਗੱਲ ਕਹਿਤੀ ਆ ਵੀ ਜਿਹੜਾ ਪਿੰਡ ਆਪਣੇ ਆਪ ਨੂੰ ਨਸ਼ਾ ਮੁਕਤ ਐਲਾਨੇਗਾ ਉਹਨੂੰ ਮਾਡਲ ਪਿੰਡ ਵਜੋਂ ਵੀ ਵਿਕਸਿਤ ਕੀਤਾ ਜਾਊਗਾ। ਸੋ ਪਿੰਡਾਂ ਵਿੱਚ ਧੁਰ ਅੰਦਰ ਪਹੁੰਚ ਕੇ ਆਮ ਆਦਮੀ ਪਾਰਟੀ ਨੇ ਇਹ ਰਣਨੀਤੀ ਬਣਾਈ ਹੈ ਵੀ ਕਿਵੇਂ ਹਰੇਕ ਪਿੰਡ ਵਿੱਚ ਆਮ ਆਦਮੀ ਪਾਰਟੀ ਦੀ ਚਰਚਾ ਹੋਵੇ। 2000 ਰੁਪਈਆ ਜਦੋਂ ਇੱਕ ਸਰਪੰਚ ਦੀ ਜੇਬ 'ਚ ਪਊਗਾ ਹਰ ਮਹੀਨੇ, ਜਦੋਂ ਨਸ਼ਾ ਮੁਕਤ ਪਿੰਡ ਨੂੰ 1 ਲੱਖ ਰੁਪਇਆ ਮਿਲੂਗਾ, ਜਦੋਂ ਨਸ਼ਾ ਮੁਕਤ ਐਲਾਨੇ ਪਿੰਡ ਨੂੰ ਮਾਡਲ ਪਿੰਡ ਬਣਾਉਣ ਦੀ ਉੱਥੇ ਚਰਚਾ ਹੋਊਗੀ ਤੇ ਕੁਦਰਤੀ ਆ ਫਿਰ ਭਗਵੰਤ ਸਿੰਘ ਮਾਨ ਸਰਕਾਰ ਦੀ ਵੀ ਚਰਚਾ ਹੋਊਗੀ। ਸੋ ਪਿੰਡਾਂ ਤੱਕ ਪਹੁੰਚ ਕਰਨ ਲਈ ਇੱਕ ਵੱਡੀ ਰਣਨੀਤੀ ਸਰਕਾਰ ਨੇ ਬਣਾਈ ਲੱਗਦੀ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਕੈਬਨਿਟ ਮੀਟਿੰਗ ਵਿੱਚ ਅਹਿਮ ਫੈਸਲਾ ਲਿਆ, ਰੰਗਲਾ ਪੰਜਾਬ ਵਿਕਾਸ ਯੋਜਨਾ ਦਾ ਐਲਾਨ ਕੀਤਾ, ਜਿਹਦੇ ਤਹਿਤ 585 ਕਰੋੜ ਰੁਪਏ ਇਸ ਵਿੱਤੀ ਵਰੇ ਵਿਕਾਸ ਦੇ ਕੰਮਾਂ ਤੇ ਖਰਚੇ ਜਾਣਗੇ। ਖਰਚੇ ਕਿਹੜੇ ਢੰਗ ਨਾਲ ਜਾਣਗੇ? ਇਸ ਢੰਗ ਨਾਲ ਪ੍ਰਪੋਜ਼ਲ ਬਣਾਈ ਹੈ ਜਿਹਦੇ ਨਾਲ ਸੰਬੰਧਿਤ ਮੰਤਰੀ, ਸੰਬੰਧਿਤ ਐਮਐਲਏ, ਸੰਬੰਧਿਤ ਸਮਾਜਿਕ ਸੰਸਥਾਵਾਂ, ਸੰਬੰਧਿਤ ਲੋਕ ਨੁਮਾਇੰਦੇ ਜਿਹੜੇ ਇਹ 500 ਕਰੋੜ ਰੁਪਏ ਖਰਚਣ ਵੇਲੇ ਜਿਹੜੇ ਇਨਵੋਲਵ ਹੋਣਗੇ। ਜਿਹਦੇ ਵਿੱਚ ਕਿਹਾ ਗਿਆ ਵੀ ਇਹਨਾਂ ਫੰਡਾਂ ਦੀ ਵੰਡ ਵੰਡਾਈ ਕਰਨ ਦੇ ਪੂਰੇ ਅਧਿਕਾਰ ਡਿਪਟੀ ਕਮਿਸ਼ਨਰਾਂ ਨੂੰ ਹੋਣਗੇ, ਪਰ ਡਿਪਟੀ ਕਮਿਸ਼ਨਰ ਨੂੰ ਖਰਚਣ ਦੀ ਪ੍ਰਵਾਨਗੀ ਜਿਹੜੀ ਹੈ ਇੰਚਾਰਜ ਮੰਤਰੀ ਕੋਲ ਲੈਣੀ ਪਏਗੀ। ਜਿਹੜੇ ਵੱਖ-ਵੱਖ ਜ਼ਿਲ੍ਹਿਆਂ 'ਚ ਇੰਚਾਰਜ ਲਾਏ ਨੇ ਮੰਤਰੀ, ਉਹਨਾਂ ਦੀ ਪ੍ਰਵਾਨਗੀ ਲੈਣੀ ਪਏਗੀ। ਔਰ ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਫੰਡ ਵੰਡਣ ਵੇਲੇ ਜਾਂ ਫੰਡਾਂ ਦਾ ਵਿਕਾਸ ਤੇ ਖਰਚ ਕਰਨ ਵੇਲੇ ਵਿਧਾਇਕਾਂ, ਭਾਈਚਾਰਕ ਸੰਸਥਾਵਾਂ, ਨਾਗਰਿਕ ਕਮੇਟੀਆਂ ਔਰ ਇਸੇ ਤਰ੍ਹਾਂ ਸਮਾਜਿਕ ਸੰਸਥਾਵਾਂ ਦੀਆਂ ਸਿਫਾਰਸ਼ਾਂ ਵੀ ਲਈਆਂ ਜਾਣਗੀਆਂ। ਭਾਵ ਇਹ ਵੀ 585 ਕਰੋੜ ਰੁਪਇਆ ਖਰਚਣ ਵੇਲੇ ਮੰਤਰੀ, ਵਿਧਾਇਕ ਤੇ ਲੋਕ ਨੁਮਾਇੰਦੇ ਵੀ ਇਸ ਸਿਸਟਮ ਵਿੱਚ ਸ਼ਾਮਲ ਹੋਣਗੇ। ਔਰ ਇਹ ਫੈਸਲਾ ਕਰਕੇ ਵੀ ਸਰਕਾਰ ਨੇ ਕਿਤੇ ਸੋਚਿਆ ਲੱਗਦਾ, ਭਾਵੇਂ ਪਿੰਡਾਂ 'ਚ ਖਰਚਣਾ ਹੋਵੇ, ਭਾਵੇਂ ਸ਼ਹਿਰਾਂ 'ਚ ਖਰਚਣਾ ਹੋਵੇ, ਤੇ ਜਦੋਂ ਇਹ ਖਰਚਾ ਹੋਊਗਾ ਤੇ ਫਿਰ ਇਨਵੋਲਵਮੈਂਟ ਆਮ ਲੋਕਾਂ ਦੀ, ਸਰਪੰਚਾਂ ਦੀ, ਪੰਚਾਂ ਦੀ ਜਾਂ ਕਹਿ ਲਈਏ ਮੰਤਰੀਆਂ ਦੀ, ਵਿਧਾਇਕਾਂ ਦੀ ਹੋਊਗੀ, ਤੇ ਕੁਦਰਤੀ ਉੱਥੇ ਵੀ ਮਾਨ ਸਰਕਾਰ ਦੀ ਚਰਚਾ ਹੋਊਗੀ। ਇੱਕ ਹੋਰ ਵੱਡਾ ਫੈਸਲਾ ਲਿਆ ਪੰਜਾਬ ਸਰਕਾਰ ਨੇ। ਫੈਸਲਾ ਕੀਤਾ ਹੈ ਵੀ ਸਰਹੱਦੀ ਖੇਤਰਾਂ ਵਿੱਚ 5500 ਹੋਮਗਾਰਡ ਜਵਾਨ ਜਿਹੜੇ ਨੇ ਉਹ ਭਰਤੀ ਕਰਕੇ ਤੈਨਾਤ ਕੀਤੇ ਜਾਣਗੇ। 5500 ਹੋਮਗਾਰਡ ਜਵਾਨ ਜਿਹੜੇ ਨੇ ਉਹ ਭਰਤੀ ਕਰਕੇ 7 ਸਰਹੱਦੀ ਜ਼ਿਲ੍ਹਿਆਂ 'ਚ ਤੈਨਾਤ ਕੀਤੇ ਜਾਣਗੇ। ਇਹ ਗੱਲ ਕਹੀ ਗਈ ਹੈ ਵੀ BSF ਤੋਂ ਬਾਅਦ ਦੂਸਰੀ ਸੁਰੱਖਿਆ ਕਤਾਰ ਬਣਾਉਣ ਲਈ ਔਰ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਇਹ ਫੈਸਲਾ ਲਿਆ। ਪਰ ਜਦੋਂ ਸਰਹੱਦੀ ਖੇਤਰਾਂ ਵਿੱਚੋਂ 5500 ਹੋਮਗਾਰਡ ਜਵਾਨ ਭਰਤੀ ਕੀਤੇ ਜਾਣਗੇ ਤੇ ਉਹਦਾ ਸਿੱਧਾ ਅਰਥ ਹੈ ਵੀ 5500 ਪਰਿਵਾਰਾਂ ਨੂੰ ਰੁਜ਼ਗਾਰ ਮਿਲੇਗਾ ਔਰ 5500 ਪਰਿਵਾਰਾਂ ਦੇ ਚੁੱਲ੍ਹਿਆਂ ਤੇ ਆਮ ਆਦਮੀ ਪਾਰਟੀ ਦੀ ਚਰਚਾ ਵੀ ਹੋਊਗੀ ਵੀ ਇਹ ਪਾਰਟੀ ਨੇ, ਇਹ ਸਰਕਾਰ ਨੇ ਸਾਨੂੰ ਰੁਜ਼ਗਾਰ ਦਿੱਤਾ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇੱਕ ਹੋਰ ਅਹਿਮ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਿਆ। PSIC ਵਿੱਚ ਜਿਹੜੇ ਪਲਾਟ ਰੱਦ ਕੀਤੇ ਸੀ, ਅਲੋਟੀਆਂ ਦਾ ਚੱਲ ਰਿਹਾ ਸੀ, ਕਹਿ ਲਈਏ ਅਪੀਲ ਦਲੀਲ ਚੱਲ ਰਹੀ ਸੀ, ਲਮਕ ਰਿਹਾ ਸੀ ਮਸਲਾ, ਉਹਨਾਂ ਨੂੰ ਨਜਿੱਠਣ ਲਈ ਹੁਣ ਅਪੀਲ ਅਥਾਰਟੀ ਬਣਾਈ ਹੈ ਔਰ ਅਪੀਲ ਅਥਾਰਟੀ ਨੂੰ ਇਹ ਗੱਲ ਕਹੀ ਹੈ ਵੀ ਤੁਰੰਤ ਜਿਹੜੇ ਇਹ ਮਸਲੇ ਨੇ ਪਲਾਟ ਰੱਦ ਕਰਨ ਦੇ ਅਲਾਟੀਆਂ ਦੇ, ਉਹਨਾਂ ਦਾ ਹੱਲ ਕੀਤਾ ਜਾਵੇ। ਸੋ ਇਹ ਵੀ ਇੱਕ ਬੜਾ ਅਹਿਮ ਫੈਸਲਾ ਲਿਆ। ਸੋ ਇਹ ਸਾਰੀ ਗੱਲ ਤੋਂ ਲੱਗਦਾ ਹੈ ਵੀ ਮਾਨ ਸਰਕਾਰ ਜਾਂ ਆਮ ਆਦਮੀ ਪਾਰਟੀ ਜਿਹੜੀ ਹੈ ਸਾਲ 2027 ਦੀਆਂ ਵਿਧਾਨ ਸਭਾ ਚੋਣਾਂ ਦੀ ਅੱਜ ਤੋਂ ਤਿਆਰੀ ਕਰੀ ਬੈਠੀ ਹੈ। ਭਾਵੇਂ ਯੁੱਧ ਨਸ਼ਿਆਂ ਵਿਰੁੱਧ ਜਾਂ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਚਲਾਈ ਹੈ, ਪਰ ਜਿਹੜੇ ਇਹ ਤਿੰਨ ਚਾਰ ਅਹਿਮ ਫੈਸਲੇ ਲਏ ਨੇ, ਲੱਗਦਾ ਇਹ ਹੈ ਵੀ 2027 ਦੀਆਂ ਵਿਧਾਨ ਸਭਾ ਚੋਣਾਂ ਤੇ ਇਹਨਾਂ ਫੈਸਲਿਆਂ ਦਾ ਬਹੁਤ ਵੱਡਾ ਪ੍ਰਭਾਵ ਪੈ ਸਕਦਾ।